ਕਿਤਾਬ Bipran Ki Reet ton Sach Da Marg ਭਾਗ ਸਤਵਾਂ, ਲੇਖਕ ਸਰਦਾਰ gurbaksh singh kala afghana. ਦੂਜੇ ਭਾਗ ਵਿੱਚ ਸੁਣੋ ਪਹਿਲੇ ਕਾਂਡ ਦਾ ਤੀਜਾ ਭਾਗ, ਸ੍ਰਿਸ਼ਟੀ ਸਿਰਜਣਾ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਆਵਾਜ਼ Gurjant ਸਿੰਘ rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿਰਜਣਾ ਤੋਂ ਪਹਿਲਾਂ ਦੀ ਹਾਲਤ। ਕਈ ਵਿਦਵਾਨਾਂ ਦਾ ਕਥਨ ਹੈ ਕਿ ਸੰਸਾਰ ਦੀ ਖੇਡ ਸਦਾ ਤੋਂ ਇਸੇ ਤਰ੍ਹਾਂ ਹੀ ਚੱਲੀ ਆ ਰਹੀ ਹੈ ਤੇ ਇਸੇ ਤਰ੍ਹਾਂ ਤੁਰੀ ਰਹਿਣੀ ਹੈ। ਉਹ ਸ੍ਰਿਸ਼ਟੀ ਦਾ ਨਾ ਆਦਿ ਮੰਨਦੇ ਹਨ ਤੇ ਨਾ ਹੀ ਅੰਤ, ਪਰ ਗੁਰਮਤਿ ਅਨੁਸਾਰ ਸ੍ਰਿਸ਼ਟੀ ਦਾ ਆਦਿ ਸਿਰਜਣਹਾਰ ਹੈ ਅਤੇ ਅੰਤ ਵੀ ਉਹ ਆਪ ਹੀ ਹੈ। ਗੁਰਦੇਵ ਜੀ ਦਾ ਫਰਮਾਨ ਹੈ, ਕਈ ਬਾਰ ਪਸਰਿਓ ਪਾਸਾਰ, ਸਦਾ ਸਦਾ ਇੱਕ ਏਕੰਕਾਰ, ਪੰਨਾ ਦੋ ਸੌ ਛਿਹੱਤਰ। ਭਾਵ ਪ੍ਰਭੂ ਨੇ ਕਈ ਵਾਰੀ ਜਗਤ ਰਚਨਾ ਕੀਤੀ ਹੈ, ਮੁੜ ਉਸ ਨੂੰ ਸਮੇਟ ਕੇ ਸਦਾ ਇੱਕ ਆਪ ਹੀ ਆਪ ਉਹੀ ਹੈ। ਇਹ ਸ੍ਰਿਸ਼ਟੀ ਕਈ ਵਾਰ ਖਤਮ ਹੋ ਕੇ ਮੁੜ ਸਿਰਜੀ ਗਈ। ਖਤਮ ਹੋਣ ਨੂੰ ਪਰਲੋ ਕਿਹਾ ਜਾਂਦਾ ਹੈ। ਜਦੋਂ ਇਹ ਸ੍ਰਿਸ਼ਟੀ ਨਹੀਂ ਸੀ, ਉਸ ਵੇਲੇ ਦੀ ਹਾਲਤ ਸਤਿਗੁਰਾਂ ਨੇ ਇਸ ਪ੍ਰਕਾਰ ਫਰਮਾਈ ਹੈ। ਅਰਬਦ ਨਰਬਦ ਧੁੰਦੂਕਾਰਾ, ਧਰਨ ਨ ਗਗਨਾ ਹੁਕਮ ਅਪਾਰਾ। ਨਾ ਦਿਨ ਰੈਣ ਨ ਚੰਦ ਨ ਸੂਰਜ, ਸੁਨ ਸਮਾਧ ਲਗਾਏਂਦਾ। ਖਾਣੀ ਨ ਬਾਣੀ ਪੌਣ ਨ ਪਾਣੀ, ਓਪਤ ਖਪਤ ਨ ਆਵਣ ਜਾਣੀ। ਖੰਡ ਪਤਾਲ ਸਪਤ ਨਹੀਂ ਸਾਗਰ, ਨਦੀ ਨ ਨੀਰ ਵਹਾਏਂਦਾ। ਨਾ ਤਦ ਸੁਰਗ ਮਛ ਪਿਆਲਾ, ਦੋਜ਼ਖ ਭਿਸਤ ਨਹੀਂ ਖੈ ਕਾਲਾ। ਨਰਕ ਸੁਰਗ ਨਹੀਂ ਜੰਮਣ ਮਰਨਾ, ਨਾ ਕੋ ਆਏ ਨ ਜਾਏਂਦਾ। ਬ੍ਰਹਮਾ ਵਿਸ਼ਨ ਮਹੇਸ਼ ਨ ਕੋਈ, ਅਵਰ ਨ ਦੀਸੈ ਏਕੋ ਸੋਈ। ਨਾਰ ਪੁਰਖ ਨਹੀਂ ਜਾਤ ਨ ਜਨਮਾ, ਨਾ ਕੋ ਦੁਖ ਸੁਖ ਪਾਏਂਦਾ। ਪੰਨਾ ਇੱਕ ਹਜ਼ਾਰ ਪੈਂਤੀ। ਅਰਥ, ਜਗਤ ਦੀ ਰਚਨਾ ਤੋਂ ਪਹਿਲਾਂ ਬੇਅੰਤ ਸਮਾਂ ਜਿਸ ਦੀ ਗਿਣਤੀ ਦੇ ਵਾਸਤੇ ਅਰਬਦ ਨਰਬਦ ਲਫ਼ਜ਼ ਵੀ ਨਹੀਂ ਵਰਤੇ ਜਾ ਸਕਦੇ, ਐਸੀ ਘੁੱਪ ਹਨੇਰੇ ਦੀ ਹਾਲਤ ਸੀ। ਭਾਵ ਅਜਿਹੀ ਹਾਲਤ ਸੀ ਜਿਸ ਦੀ ਬਾਬਤ ਕੁਝ ਵੀ ਦੱਸਿਆ ਨਹੀਂ ਜਾ ਸਕਦਾ। ਤਦੋਂ ਨਾ ਧਰਤੀ ਸੀ, ਨਾ ਆਕਾਸ਼ ਸੀ ਅਤੇ ਨਾ ਹੀ ਕਿਤੇ ਬੇਅੰਤ ਪ੍ਰਭੂ ਦਾ ਹੁਕਮ ਚੱਲ ਰਿਹਾ ਸੀ। ਤਦੋਂ ਨਾ ਦਿਨ ਸੀ, ਨਾ ਰਾਤ ਸੀ, ਨਾ ਚੰਦ ਸੀ, ਨਾ ਹੀ ਸੂਰਜ ਸੀ। ਤਦੋਂ ਪਰਮਾਤਮਾ ਆਪਣੇ ਆਪ ਵਿੱਚ ਹੀ ਮਾਨੋ ਐਸੀ ਸਮਾਧੀ ਲਾਈ ਬੈਠਾ ਸੀ ਜਿਸ ਵਿੱਚ ਕੋਈ ਕਿਸੇ ਕਿਸਮ ਦਾ ਫੁਰਨਾ ਨਹੀਂ ਸੀ। ਤਦੋਂ ਨਾ ਜਗਤ ਰਚਨਾ ਦੀਆਂ ਖਾਣੀਆਂ ਸਨ, ਨਾ ਜੀਵਾਂ ਦੀਆਂ ਬਾਣੀਆਂ ਸਨ। ਤਦੋਂ ਨਾ ਹਵਾ ਸੀ, ਨਾ ਪਾਣੀ ਸੀ, ਨਾ ਉਤਪਤੀ ਸੀ, ਨਾ ਪਰਲੋ ਸੀ, ਨਾ ਜੰਮਣ ਸੀ, ਨਾ ਮਰਨ ਸੀ। ਤਦੋਂ ਨਾ ਧਰਤੀ ਦੇ ਨੌ ਖੰਡ ਸਨ, ਨਾ ਪਤਾਲ ਸੀ, ਨਾ ਸੱਤ ਸਮੁੰਦਰ ਸਨ, ਨਾ ਹੀ ਨਦੀਆਂ ਵਿੱਚ ਪਾਣੀ ਵਹਿ ਰਿਹਾ ਸੀ। ਤਦੋਂ ਨਾ ਸੁਰਗ ਲੋਕ ਸੀ, ਨਾ ਮਾਤ ਲੋਕ ਤੇ ਨਾ ਹੀ ਪਤਾਲ। ਤਦੋਂ ਨਾ ਕੋਈ ਸੁਰਗ ਸੀ, ਨਾ ਨਰਕ ਸੀ ਅਤੇ ਨਾ ਹੀ ਮੌਤ ਲਿਆਉਣ ਵਾਲਾ ਕਾਲ ਸੀ। ਜੰਮਦਾ ਮਰਦਾ ਵੀ ਕੋਈ ਨਹੀਂ ਸੀ। ਤਦੋਂ ਬ੍ਰਹਮਾ, ਵਿਸ਼ਨੂੰ ਅਤੇ ਸ਼ਿਵ ਕੋਈ ਨਹੀਂ ਸੀ।
ਪਰਮਾਤਮਾ ਤੋਂ ਬਿਨਾਂ ਹੋਰ ਕੋਈ ਵਿਅਕਤੀ ਹੈ ਹੀ ਨਹੀਂ ਸੀ, ਨਾ ਕੋਈ ਇਸਤਰੀ, ਨਾ ਮਰਦ, ਨਾ ਕੋਈ ਜ਼ਾਤ, ਜਨਮ, ਕੁਝ ਵੀ ਨਹੀਂ। ਦੁੱਖ ਸੁੱਖ ਭੋਗਣ ਵਾਲਾ ਵੀ ਕੋਈ ਨਹੀਂ ਸੀ। ਦੇਵੀ ਦੇਵਤਿਆਂ ਨੂੰ ਨਾ ਮੰਨਣ ਵਾਲਾ ਗੁਰਮਤਿ ਸਿਧਾਂਤ ਵੀ ਸਪਸ਼ਟ ਹੋ ਗਿਆ ਹੈ। ਪੁਰਾਣਾਂ ਵਿਚਲੀਆਂ ਅਥਵਾ ਦਸਮ ਗ੍ਰੰਥ ਵਿਚਲੀਆਂ ਕੰਨਾਂ ਤੋਂ ਮੈਲ ਕੱਢ ਕੇ ਸਿਰਜਣਾ ਕਰਨ ਵਾਲੀਆਂ ਗੱਲਾਂ ਅਥਵਾ ਬ੍ਰਹਮਾ, ਵਿਸ਼ਨੂੰ, ਸ਼ਿਵ ਆਦਿ ਵਾਲੀਆਂ ਗੱਲਾਂ ਸਭ ਝੂਠ ਹਨ। ਕੇਤੇ ਜੁਗ ਵਰਤੇ ਗੁਬਾਰੈ, ਤਾੜੀ ਲਾਈ ਅਪਰ ਅਪਾਰੈ, ਧੁੰਦੂਕਾਰ ਨਿਰਾਲਮ ਬੈਠਾ, ਨਾ ਤਦ ਧੰਦ ਪਸਾਰਾ ਹੈ। ਜੁਗ ਛੱਤੀ ਤਨੇ ਵਰਤਾਏ, ਜਿਉ ਤਿਸ ਭਾਣਾ ਤਿਵੇਂ ਚਲਾਏ, ਤਿਸੈ ਸ਼ਰੀਕ ਨ ਦੀਸੈ ਕੋਈ, ਆਪੇ ਅਪਰ ਅਪਾਰਾ ਹੈ। ਪੰਨਾ ਇੱਕ ਹਜ਼ਾਰ ਛੱਬੀ। ਅਰਥ, ਅਨੇਕਾਂ ਹੀ ਯੁੱਗ ਘੁੱਪ ਹਨੇਰੇ ਵਿੱਚ ਲੰਘ ਗਏ, ਭਾਵ ਸ੍ਰਿਸ਼ਟੀ ਰਚਨਾ ਤੋਂ ਪਹਿਲਾਂ ਬੇਅੰਤ ਸਮਾਂ ਅਜਿਹੀ ਹਾਲਤ ਸੀ ਜਿਸ ਬਾਰੇ ਕੁਝ ਵੀ ਸਮਝ ਨਹੀਂ ਆ ਸਕਦੀ। ਤਦੋਂ ਅਪਰ ਅਪਾਰ ਪਰਮਾਤਮਾ ਨੇ ਆਪਣੇ ਆਪ ਵਿੱਚ ਸਮਾਧੀ ਲਾਈ ਹੋਈ ਸੀ। ਉਸ ਘੁੱਪ ਹਨੇਰੇ ਵਿੱਚ ਪ੍ਰਭੂ ਆਪ ਨਿਰ ਨਿਰਲੇਪ ਬੈਠਾ ਹੋਇਆ ਸੀ। ਤਦੋਂ ਨਾ ਜਗਤ ਦਾ ਖਿਲਾਰਾ ਸੀ, ਨਾ ਮਾਇਆ ਵਾਲੀ ਦੌੜ ਭੱਜ ਸੀ। ਘੁੱਪ ਹਨੇਰੇ ਦੇ ਛੱਤੀ ਯੁੱਗ ਉਸ ਪਰਮਾਤਮਾ ਨੇ ਵਰਤਾਈ ਰੱਖੇ। ਜਿਵੇਂ ਉਸ ਨੂੰ ਚੰਗਾ ਲੱਗਾ ਉਸੇ ਤਰ੍ਹਾਂ ਉਸ ਘੁੱਪ ਹਨੇਰੇ ਵਾਲੇ ਕਾਰ ਹੀ ਉਹ ਚਲਾਉਂਦਾ ਰਿਹਾ। ਉਹ ਪਰਮਾਤਮਾ ਆਪ ਹੀ ਆਪ ਹੈ, ਉਸ ਤੋਂ ਪਰੇ ਹੋਰ ਕੋਈ ਹਸਤੀ ਨਹੀਂ, ਉਸ ਦਾ ਪਾਰਲਾ ਬੰਨਾ ਨਹੀਂ ਲੱਭ ਸਕਦਾ। ਆਪਣਾ ਆਪ ਉਪਾਇਨ ਤਦੋਂ ਹੋਰ ਨਾ ਕੋਈ, ਮਤਾ ਮਸੂਰਤ ਆਪ ਕਰੇ ਜੋ ਕਰੇ ਸੋ ਹੋਈ। ਤਦੋਂ ਆਕਾਸ਼ ਨਾ ਪਾਤਾਲ ਹੈ ਨਾ ਤ੍ਰੈ ਲੋਈ, ਤਦੋਂ ਆਪੇ ਆਪ ਨਿਰੰਕਾਰ ਹੈ ਨਾ ਓਪਤ ਹੋਈ। ਜਿਉ ਤਿਸ ਭਾਵੈ ਤਿਵੇਂ ਕਰੇ, ਤਿਸ ਬਿਨ ਅਵਰ ਨ ਕੋਈ। ਪੰਨਾ ਪੰਜ ਸੌ ਨੌ। ਅਰਥ, ਗੁਰਦੇਵ ਜੀ ਦਾ ਫਰਮਾਨ ਹੈ ਕਿ ਜਦੋਂ ਪ੍ਰਭੂ ਨੇ ਆਪਣਾ ਆਪ ਹੀ ਪੈਦਾ ਕੀਤਾ ਹੋਇਆ ਸੀ ਤਦੋਂ ਕੋਈ ਹੋਰ ਦੂਜਾ ਹੈ ਹੀ ਕੋਈ ਨਹੀਂ ਸੀ। ਸਲਾਹ ਮਸ਼ਵਰਾ ਵੀ ਉਸਦਾ ਆਪਣੇ ਆਪ ਨਾਲ ਹੀ ਸੀ। ਜੋ ਉਹ ਕਰਦਾ ਸੀ ਸੋ ਹੁੰਦਾ ਸੀ। ਉਸ ਵੇਲੇ ਆਕਾਸ਼, ਪਤਾਲ ਅਥਵਾ ਕਥਿਤ ਤ੍ਰੈ ਲੋਕ ਆਦਿ ਕੁਝ ਵੀ ਨਹੀਂ ਸੀ। ਕੋਈ ਉਤਪਤੀ ਅਜੇ ਹੋਈ ਹੀ ਨਹੀਂ ਸੀ। ਆਕਾਰ ਰਹਿਤ ਪਰਮਾਤਮਾ ਆਪ ਹੀ ਆਪ ਸੀ। ਜੋ ਪ੍ਰਭੂ ਨੂੰ ਭਾਉਂਦਾ ਸੀ ਉਹੀ ਕਰਦਾ ਸੀ, ਉਸ ਤੋਂ ਬਿਨਾਂ ਹੋਰ ਕੋਈ ਨਹੀਂ ਹੈ। ਸਪਸ਼ਟ ਹੈ ਕਿ ਪੁਰਾਣਾਂ ਵਿਚਲਾ ਅਤੇ ਦਸਮ ਗ੍ਰੰਥ ਵਿਚਲਾ ਦੇਵੀ ਦੇਵਤਿਆਂ, ਭਗਵਾਨਾਂ ਆਦਿ ਦੇ ਨਾਵਾਂ ਨਾਲ ਜੋੜਿਆ ਸਿਰਜਣਾ ਵਾਲਾ ਸਾਰਾ ਹਾਲ ਮਾਇਆ ਮੋਹ ਗ੍ਰਸੀ ਕਲਪਨਾ ਦੀ ਉਪਜ ਹੈ। ਭਾਵ ਉਹ ਸਾਰਾ ਕੁਝ ਬੇਦਲੀਲਾ ਝੂਠ ਹੈ ਅਥਵਾ ਇਹ ਕੁਫਰ ਬ੍ਰਾਹਮਣੀ ਲੁੱਟ ਨੀਤੀ ਦੀ ਉਪਜ ਹੈ। ਸ੍ਰਿਸ਼ਟੀ ਦੀ ਉਪਜ ਬਾਰੇ ਸਹੀ ਪਤਾ ਨਾ ਕਿਸੇ ਨੂੰ ਲੱਗ ਸਕਿਆ ਹੈ ਤੇ ਨਾ ਹੀ ਇਹ ਠੀਕ ਪਤਾ ਕਿਸੇ ਨੂੰ ਲੱਗ ਹੀ ਸਕਦਾ।
ਉਸ ਵੇਲੇ ਘੁੱਪ ਹਨੇਰੇ ਵਾਲੀ ਸੁੰਨ ਅਵਸਥਾ, ਅਫੁਰ ਅਵਸਥਾ, ਅਣਹੋਂਦ ਦੀ ਅਵਸਥਾ ਨਹੀਂ ਸੀ। ਜਦ ਪਰਮਾਤਮਾ ਉਸ ਵੇਲੇ ਵੀ ਸੀ ਤਾਂ ਸੁੰਨ ਅਣਹੋਂਦ ਕਿਵੇਂ ਹੋਈ? ਸੁੰਨ ਤੋਂ ਪੈਦਾ ਹੋਣ ਦਾ ਭਾਵ ਸਾਰਾ ਬ੍ਰਹਿਮੰਡ ਪਰਮਾਤਮਾ ਤੋਂ ਪੈਦਾ ਹੋਇਆ ਹੈ। ਗੁਰੂ ਨਾਨਕ ਸਾਹਿਬ ਜੀ ਨੇ ਪ੍ਰਭੂ ਦੀ ਉਸ ਮੁੱਢਲੀ ਅਵਸਥਾ ਨੂੰ ਵਿਸਥਾਰ ਨਾਲ ਚਿੱਤਰਿਆ ਹੈ। ਸੁੰਨ ਕਲਾ ਅਪਰੰਪਰ ਧਾਰੀ, ਆਪ ਨਿਰਾਲਮ ਅਪਰ ਅਪਾਰੀ, ਆਪੇ ਕੁਦਰਤ ਕਰ ਕਰ ਦੇਖੈ, ਸੁੰਨੋ ਸੁੰਨ ਉਪਾਇਂਦਾ। ਪੌਣ ਪਾਣੀ ਸੁਨੈ ਤੇ ਸਾਜੇ, ਸ੍ਰਿਸ਼ਟ ਉਪਾਏ ਕਾਇਆ ਗੜ ਰਾਜੇ, ਅਗਨ ਪਾਣੀ ਜਿਉ ਜੋਤ ਤੁਮਾਰੀ, ਸੁੰਨੇ ਕਲਾ ਰਹਾਇਂਦਾ। ਪੰਨਾ ਇੱਕ ਹਜ਼ਾਰ ਸੈਂਤੀ। ਅਰਥ, ਉਸ ਪਰਮਾਤਮਾ ਨੇ ਜਿਸ ਤੋਂ ਪਰੇ ਹੋਰ ਕੁਝ ਨਹੀਂ ਤੇ ਜੋ ਨਰੋਲ ਆਪ ਹੀ ਆਪ ਹੈ, ਉਸ ਨੇ ਆਪਣੀ ਤਾਕਤ ਆਪ ਹੀ ਬਣਾਈ ਹੋਈ ਹੈ। ਉਹ ਅਪਰ ਤੇ ਅਪਾਰ ਪ੍ਰਭੂ ਆਪਣੇ ਸਹਾਰੇ ਆਪ ਹੀ ਹੈ। ਉਸ ਨੂੰ ਕਿਸੇ ਹੋਰ ਆਸਰੇ ਦੀ ਲੋੜ ਨਹੀਂ ਪੈਂਦੀ। ਉਹ ਪਰਮਾਤਮਾ ਨਰੋਲ ਉਸ ਹਾਲਤ ਵੀ ਆਪ ਹੀ ਪੈਦਾ ਕਰਦਾ ਹੈ। ਜਦੋਂ ਉਸ ਦੇ ਆਪੇ ਤੋਂ ਬਿਨਾਂ ਹੋਰ ਕੁਝ ਵੀ ਨਹੀਂ ਹੁੰਦਾ ਤੇ ਆਪ ਹੀ ਆਪਣੀ ਕੁਦਰਤ ਰਚ ਕੇ ਵੇਖਦਾ ਹੈ। ਹਵਾ, ਪਾਣੀ ਆਦਿਕ ਤੱਤ ਉਹ ਨਰੋਲ ਆਪਣੇ ਆਪ ਤੋਂ ਪੈਦਾ ਕਰਦਾ ਹੈ। ਸ੍ਰਿਸ਼ਟੀ ਪੈਦਾ ਕਰਕੇ ਆਪਣੇ ਆਪ ਤੋਂ ਹੀ ਸਰੀਰ ਤੇ ਸਰੀਰ ਕਿਲਿਆਂ ਦੇ ਰਾਜੇ ਜੀਵ ਪੈਦਾ ਕਰਦਾ ਹੈ। ਹੇ ਪ੍ਰਭੂ, ਅੱਗ ਪਾਣੀ ਤੱਤਾਂ ਦੇ ਬਣੇ ਸਰੀਰ ਵਿੱਚ ਜੀਵਾਤਮਾ ਤੇਰੀ ਹੀ ਜੋਤ ਹੈ। ਤੂੰ ਨਰੋਲ ਆਪਣੇ ਆਪ ਵਿੱਚ ਆਪਣੀ ਸ਼ਕਤੀ ਟਿਕਾਈ ਰੱਖਦਾ ਹੈ। ਇੱਕ ਗੰਭੀਰ ਭੁਲੇਖਾ ਦੂਰ ਕਰਦੇ ਹੋਏ ਗੁਰੂ ਨਾਨਕ ਸਾਹਿਬ ਗੁਰਦੇਵ ਪਿਤਾ ਜੀ ਇਉਂ ਫਰਮਾਉਂਦੇ ਹਨ। ਸੁਨੋ ਬ੍ਰਹਮਾ ਵਿਸ਼ਨ ਮਹੇਸ਼ ਉਪਾਏ, ਸੁਨੇ ਵਰਤੇ ਜੁਗ ਸਬਾਏ, ਇਸ ਪਦ ਵਿਚਾਰੇ ਸੋ ਜਨ ਪੂਰਾ, ਤਿਸ ਮਿਲੀਏ ਭਰਮ ਚੁਕਾਏਂਦਾ। ਅਰਥ, ਬ੍ਰਹਮਾ ਵਿਸ਼ਨੂੰ ਸ਼ਿਵ ਜਿਨ੍ਹਾਂ ਦੀ ਅੱਡਰੀ ਹੋਂਦ ਮੰਨੀ ਜਾ ਰਹੀ ਹੈ, ਅਸਲ ਵਿੱਚ ਉਹ ਵੀ ਪਰਮਾਤਮਾ ਆਪ ਹੀ ਹੈ। ਜਿਹੜਾ ਮਨੁੱਖ ਇਸ ਹੈਰਾਨ ਕਰਨ ਵਾਲੀ ਹਾਲਤ ਨੂੰ ਆਪਣੇ ਸੋਚ ਮੰਡਲ ਵਿੱਚ ਟਿਕਾਉਂਦਾ ਹੈ, ਉਹ ਹੋਰ ਹੋਰ ਆਸਰੇ ਬ੍ਰਹਮਾ, ਵਿਸ਼ਨ, ਸ਼ਿਵ, ਰਾਮਚੰਦਰ, ਕ੍ਰਿਸ਼ਨ ਆਦਿ ਕਥਿਤ ਭਗਵਾਨ ਅਥਵਾ ਹੋਰ ਦੇਵੀ ਦੇਵਤੇ ਆਦਿ ਭਾਲਣ ਦੀ ਉਕਾਈ ਨਹੀਂ ਖਾਂਦਾ। ਅਜਿਹੇ ਪੂਰਨ ਮਨੁੱਖ ਦੀ ਸੰਗਤ ਕਰਨੀ ਚਾਹੀਦੀ ਹੈ। ਉਹ ਹੋਰਨਾਂ ਦੀ ਭਟਕਣਾ ਵੀ ਦੂਰ ਕਰ ਦਿੰਦਾ ਹੈ। ਸੁਨੋ ਸਪਤ ਸਰੋਵਰ ਥਾਪੇ, ਜਿਨ ਸਾਜੇ ਵਿਚਾਰੇ ਆਪੇ, ਤਤ ਸਤ ਸਰ ਮਨੁਆ ਗੁਰਮੁਖ ਨਾਵੈ, ਫਿਰ ਬਹੁੜ ਜੋਨ ਨ ਪਾਏਂਦਾ। ਸੁਨੋ ਚੰਦ ਸੂਰਜ ਗਹਿਣਾਰੇ, ਤਿਸ ਕੀ ਜੋਤ ਤਿੱਤਰ ਭਵਨ ਸਾਰੇ, ਸੁਨੇ ਅਲਖ ਅਪਾਰ ਨਿਰਾਲਮ, ਸੁਨੇ ਤਾੜੀ ਲਾਏਂਦਾ। ਸੁਨੋ ਧਰਤ ਆਕਾਸ਼ ਉਪਾਏ, ਬਿਨ ਥੰਮਾ ਰਾਖੇ ਸੱਚ ਕਲ ਪਾਏ, ਤ੍ਰਿਭਵਨ ਸਾਜ ਮੇਖਲੀ ਮਾਇਆ, ਆਪ ਉਪਾਏ ਖਪਾਏਂਦਾ। ਸੁਨੋ ਖਾਣੀ ਸੁਨੋ ਬਾਣੀ, ਸੁਨੋ ਉਪਜੀ ਸੁਨ ਸਮਾਣੀ, ਉਤਭੁਜ ਚਲਤ ਕੀਆ ਸਿਰ ਕਰਤੈ, ਬਿਸਮਾਦ ਸ਼ਬਦ ਦੇਖਾਏਂਦਾ। ਸੁਨੋ ਰਾਤ ਦਿਨਸ ਦੋਇ ਕੀਏ, ਉਪਤ ਖਪਤ ਸੁਖਾ ਦੁਖ ਦੀਏ, ਸੁਖ ਦੁਖ ਹੀ ਤੇ ਅਮਰ ਅਤੀਤਾ, ਗੁਰਮੁਖ ਨਿਜ ਘਰ ਪਾਏਂਦਾ। ਪੰਨਾ ਇੱਕ ਹਜ਼ਾਰ ਸੈਂਤੀ। ਅਰਥ, ਪਰਮਾਤਮਾ ਨੇ ਅੱਖਾਂ, ਨੱਕ, ਕੰਨ, ਜ਼ੁਬਾਨ, ਤਵਚਾ ਤੇ ਮਨ ਅਤੇ ਬੁੱਧ ਇਹ ਸੱਤ ਸਰੋਵਰ ਦੀ ਨਰੋਲ ਆਪਣੇ ਆਪ ਤੋਂ ਬਣਾਏ ਹਨ। ਜਿਸ ਪਰਮਾਤਮਾ ਨੇ ਜੀਵ ਪੈਦਾ ਕੀਤੇ ਹਨ, ਉਹ ਆਪ ਹੀ ਉਹਨਾਂ ਨੂੰ ਆਪਣੇ ਸੋਚ ਮੰਡਲ ਵਿੱਚ ਰੱਖਦਾ ਹੈ। ਜਿਸ ਮਨੁੱਖ ਦਾ ਮਨ ਗੁਰੂ ਦੀ ਸ਼ਰਨ ਪੈ ਕੇ ਉਸ ਸ਼ਾਂਤੀ ਦੇ ਸਰ ਪ੍ਰਭੂ ਵਿੱਚ ਇਸ਼ਨਾਨ ਕਰਦਾ ਹੈ, ਉਹ ਮੁੜ ਜੂਨਾਂ ਦੇ ਗੇੜ ਵਿੱਚ ਨਹੀਂ ਪੈਂਦਾ। ਚੰਦ, ਸੂਰਜ, ਆਕਾਸ਼ ਵੀ ਪ੍ਰਭੂ ਦੇ ਨਿਰੋਲ ਆਪਣੇ ਹੀ ਆਪੇ ਤੋਂ ਬਣੇ। ਉਸ ਦੀ ਆਪਣੀ ਹੀ ਜੋਤ ਸਾਰੇ ਭਵਨਾਂ ਵਿੱਚ ਪਸਰ ਰਹੀ ਹੈ। ਉਹ ਅਦ੍ਰਿਸ਼ਟ ਤੇ ਬੇਅੰਤ ਪਰਮਾਤਮਾ ਨਿਰੋਲ ਆਪਣੇ ਆਪ ਵਿੱਚ ਕਿਸੇ ਹੋਰ ਆਸਰੇ ਤੋਂ ਬੇਮੋਹਤਾਜ ਰਹਿੰਦਾ ਹੈ ਤੇ ਆਪਣੇ ਹੀ ਆਪੇ ਵਿੱਚ ਮਸਤ ਰਹਿੰਦਾ ਹੈ। ਪਰਮਾਤਮਾ ਨੇ ਧਰਤੀ, ਆਕਾਸ਼ ਨਿਰੋਲ ਆਪਣੇ ਆਪੇ ਤੋਂ ਹੀ ਪੈਦਾ ਕੀਤੇ। ਉਹ ਸਦਾ ਥਿਰ ਰਹਿਣ ਵਾਲਾ ਪ੍ਰਭੂ ਆਪਣੀ ਤਾਕਤ ਦੇ ਸਹਾਰੇ ਹੀ ਬਿਨਾਂ ਕਿਸੇ ਹੋਰ ਥੰਮਾਂ ਦੇ ਟਿਕਾਈ ਰੱਖਦਾ ਹੈ। ਤਿੰਨੇ ਭਵਨ ਪੈਦਾ ਕਰਕੇ ਪਰਮਾਤਮਾ ਆਪ ਹੀ ਇਹਨਾਂ ਨੂੰ ਟਿਕਾਈ ਰੱਖਦਾ ਹੈ ਅਥਵਾ ਇਹਨਾਂ ਨੂੰ ਮਾਇਆ ਦੀ ਤੜਾਗੀ ਵਿੱਚ ਬੰਨ੍ਹੀ ਰੱਖਦਾ ਹੈ। ਆਪ ਹੀ ਪੈਦਾ ਕਰਦਾ ਹੈ, ਆਪ ਹੀ ਨਾਸ਼ ਕਰਦਾ ਹੈ। ਪ੍ਰਭੂ ਨਿਰੋਲ ਆਪਣੇ ਆਪ ਤੋਂ ਜੀਵ ਉਤਪਤੀ ਦੀਆਂ ਚਾਰ ਖਾਣੀਆਂ ਬਣਾਉਂਦਾ ਹੈ ਤੇ ਜੀਵਾਂ ਦੀਆਂ ਬਾਣੀਆਂ ਰਚਦਾ ਹੈ। ਉਸ ਦੇ ਨਿਰੋਲ ਆਪਣੇ ਆਪ ਤੋਂ ਹੀ ਸ੍ਰਿਸ਼ਟੀ ਪੈਦਾ ਹੁੰਦੀ ਹੈ ਤੇ ਉਸ ਦੇ ਆਪੇ ਵਿੱਚ ਹੀ ਸਮਾ ਜਾਂਦੀ ਹੈ। ਜਗਤ ਰਚਨਾ ਦਾ ਕੁਝ ਅਜਿਹਾ ਕੌਤਕ ਰਚਿਆ ਕਿ ਧਰਤੀ ਵਿੱਚ ਬਨਸਪਤੀ ਆਪਣੇ ਆਪ ਉੱਗ ਪੈਂਦੀ ਹੈ। ਆਪਣੇ ਹੁਕਮ ਨਾਲ ਹੀ ਇਹ ਹੈਰਾਨ ਕਰਨ ਵਾਲਾ ਤਮਾਸ਼ਾ ਵਿਖਾ ਰਿਹਾ ਹੈ। ਨਿਰੋਲ ਆਪਣੇ ਆਪ ਤੋਂ ਹੀ ਪਰਮਾਤਮਾ ਨੇ ਦੋਵੇਂ ਦਿਨ ਤੇ ਰਾਤ ਬਣਾ ਦਿੱਤੇ। ਆਪ ਹੀ ਜੀਵਾਂ ਨੂੰ ਜਨਮ ਤੇ ਮਰਨ, ਦੁੱਖ ਸੁੱਖ ਦਿੰਦਾ ਹੈ। ਜਿਹੜਾ ਮਨੁੱਖ ਗੁਰੂ ਦੀ ਸ਼ਰਨ ਪੈ ਕੇ ਸੁੱਖਾਂ ਦੁੱਖਾਂ ਤੋਂ ਨਿਰਲੇਪ ਹੋ ਜਾਂਦਾ ਹੈ, ਉਹ ਅਟਲ ਆਤਮਿਕ ਜੀਵਨ ਵਾਲਾ ਬਣਿਆ ਰਹਿੰਦਾ ਹੈ, ਭਾਵ ਸਦਾ ਲਈ ਪ੍ਰਭੂ ਚਰਨਾਂ ਵਿੱਚ ਜੁੜ ਜਾਂਦਾ ਹੈ। ਅਗਲੀ ਨੌਵੀਂ ਤੁਕ ਵਿੱਚ ਗੁਰਦੇਵ ਜੀ ਸੁੰਨ ਦਾ ਜ਼ਿਕਰ ਨਾ ਕਰਦੇ ਹੋਏ ਚੌਹਾਂ ਵੇਦਾਂ ਅਤੇ ਬ੍ਰਹਮਾ ਆਦਿ ਬਾਰੇ ਸਾਡਾ ਭੁਲੇਖਾ ਦੂਰ ਕਰਦੇ ਹੋਏ ਫਰਮਾਨ ਕਰ ਰਹੇ ਹਨ। ਸਾਮ ਵੇਦ ਰਿਗ ਜਜੁਰ ਅਥਰਬਣ, ਬ੍ਰਹਮੇ ਮੁਖ ਮਾਇਆ ਹੈ ਤ੍ਰੈ ਗੁਣ, ਤਾ ਕੀ ਕੀਮਤ ਕਹਿ ਨ ਸਕੈ ਕੋ ਤਿਉ ਬੋਲੇ ਜਿਉ ਬੁਲਾਏਂਦਾ। ਅਰਥ, ਚਾਰੇ ਵੇਦ ਬ੍ਰਹਮਾ ਦੇ ਮੂੰਹ ਵਿੱਚੋਂ ਨਿਕਲੇ ਕਹਿਣ ਵਾਲੀ ਗੱਲ, ਸ਼ਾਮ, ਰਿਕ, ਜਜੁਰ ਅਤੇ ਅਥਰਬਣ ਮਾਇਆ ਦਾ ਪਸਾਰਾ ਵੀ ਨਿਰੋਲ ਪਰਮਾਤਮਾ ਦਾ ਹੀ ਕੌਤਕ ਹੈ। ਕੋਈ ਜੀਵ ਉਸ ਪਰਮਾਤਮਾ ਦਾ ਮੁੱਲ ਨਹੀਂ ਪਾ ਸਕਦਾ। ਜੀਵ ਉਸੇ ਤਰ੍ਹਾਂ ਹੀ ਬੋਲ ਸਕਦਾ ਹੈ ਜਿਵੇਂ ਪ੍ਰਭੂ ਆਪ ਪ੍ਰੇਰਨਾ ਕਰਦਾ ਹੈ।
ਸਤਾਰਾਂ ਤੁਕਾਂ ਵਾਲਾ ਇਹ ਗੁਰੂ ਸ਼ਬਦ ਬਹੁਪੱਖੀ ਗਿਆਨ ਦਾ ਭੰਡਾਰ ਹੈ। ਉਪਰੋਕਤ ਵਿਚਾਰ ਤੋਂ ਇਹ ਵੀ ਸਪਸ਼ਟ ਹੋ ਜਾਂਦਾ ਹੈ ਕਿ ਕਥਿਤ ਢੰਗ ਨਾਲ ਧਰਤੀ ਨੂੰ ਸਹਾਰਾ ਦੇਣ ਵਾਲਾ ਸ਼ੇਸ਼ਨਾਗ ਅਤੇ ਉਸ ਨਾਲ ਜੋੜੀਆਂ ਗਥਾਵਾਂ ਸਭ ਕਲਪਨਾ ਦੀ ਉਪਜ ਭਰਮਾਊ ਮਾਇਆ ਜਾਲ ਹੀ ਹਨ। ਸਿੱਧ ਗੋਸ਼ਟ ਵਿੱਚ ਸਿੱਧਾਂ ਨੇ ਸਤਿਗੁਰਾਂ ਤੋਂ ਸ੍ਰਿਸ਼ਟੀ ਰਚਨਾ ਦੇ ਆਰੰਭ ਬਾਰੇ ਇਉਂ ਪੁੱਛਿਆ, ਆਦਿ ਕੋ ਕਵਨ ਵਿਚਾਰ ਕਥੀਅਲੇ ਸੁਨ ਕਹਾਂ ਕਰ ਵਾਸੋ, ਪੰਨਾ ਨੌ ਸੌ ਚਾਲੀ। ਅਰਥਾਤ ਤੁਸੀਂ ਸ੍ਰਿਸ਼ਟੀ ਆਰੰਭ ਦਾ ਕੀ ਵਿਚਾਰ ਰੱਖਦੇ ਹੋ? ਉਸ ਸੁੰਨ ਦੀ ਅਵਸਥਾ ਸਮੇਂ ਨਿਰੰਕਾਰ ਦਾ ਨਿਵਾਸ ਕਿੱਥੇ ਸੀ? ਤਾਂ ਸਤਿਗੁਰੂ ਜੀ ਦਾ ਉੱਤਰ ਇਉਂ ਸੀ, ਆਦਿ ਕੋ ਬਿਸਮਾਦ ਵਿਚਾਰ ਕਥੀਅਲੇ ਸੁਨ ਨਿਰੰਤਰ ਵਾਸ ਲਿਆ, ਪੰਨਾ ਨੌ ਸੌ ਚਾਲੀ। ਅਰਥਾਤ ਜੇ ਆਰੰਭ ਦੇ ਵਿਸ਼ੇ ਬਾਰੇ ਸੋਚੀਏ ਤਾਂ ਸਿਵਾਏ ਹੈਰਾਨੀ ਦੇ ਹੋਰ ਕੁਝ ਨਹੀਂ ਹੱਥ ਆਉਂਦਾ। ਵਾਹਿਗੁਰੂ ਦਾ ਆਦਿ ਲੱਭਣ ਵਾਲੇ ਸਦਾ ਹੈਰਾਨ ਪਰੇਸ਼ਾਨ ਹੋ ਕੇ ਥੱਕ ਬੈਠੇ ਹਨ। ਪ੍ਰਕਿਰਤੀ ਜਾਂ ਮਾਇਆ ਕੋਈ ਅਨਾਦਿ ਵਸਤੂ ਨਹੀਂ ਹੈ। ਬ੍ਰਾਹਮਣ ਰਿਸ਼ੀਆਂ ਦੇ ਲਿਖੇ ਸ਼ਾਸਤਰਾਂ ਦੇ ਇਸ ਕਥਨ ਨਾਲ ਕਿ ਪਰਮਾਤਮਾ ਵਾਂਗ ਹੀ ਪ੍ਰਕਿਰਤੀ ਦਾ ਵੀ ਆਦਿ ਅੰਤ ਕੋਈ ਨਹੀਂ, ਗੁਰੂ ਨਾਨਕ ਨਿਰੰਕਾਰੀ ਜੀ ਸਹਿਮਤ ਨਹੀਂ ਹਨ। ਮਾਦੇ ਦੇ ਵਿਕਾਸ ਵਾਲੇ ਸਿਧਾਂਤ ਨੂੰ ਵੀ ਗੁਰਮਤਿ ਰੱਦ ਕਰਦੀ ਹੈ। ਗੁਰਮਤਿ ਦਾ ਪੱਕਾ ਫਤਵਾ ਹੈ ਕਿ ਪਰਮਾਤਮਾ ਦੀ ਹਸਤੀ ਤੋਂ ਬਿਨਾਂ ਹੋਰ ਕੋਈ ਵੀ ਚੀਜ਼, ਮਾਇਆ, ਪ੍ਰਕਿਰਤੀ ਆਦਿ ਅਨਾਦਿ ਨਹੀਂ ਹੈ। ਅਫਲਾਤੂਨ, ਕਾਂਟ ਆਦਿ ਫਿਲਾਸਫਰ ਜਿਹੜੇ ਤੱਤਾਂ ਅਥਵਾ ਮਾਦੇ ਨੂੰ ਸ੍ਰਿਸ਼ਟੀ ਰਚਨਾ ਦਾ ਮੁੱਢ ਮੰਨਦੇ ਹਨ, ਉਹ ਇਹ ਨਹੀਂ ਦੱਸ ਸਕੇ ਕਿ ਤੱਤ ਅਥਵਾ ਮਾਦਾ ਕਿੱਥੋਂ ਆਇਆ ਸੀ। ਗੁਰਬਾਣੀ ਨੇ ਮਾਦਾ ਅਥਵਾ ਤੱਤ ਆਦਿ ਦ੍ਰਿਸ਼ਟਮਾਨ ਸਾਰਾ ਪਸਾਰਾ ਸਭ ਕੁਝ ਨੂੰ ਵਾਹਿਗੁਰੂ ਆਪ ਹੀ ਆਪ ਮੰਨਿਆ ਹੈ। ਕਰਨ ਵੀ ਪਰਮਾਤਮਾ ਅਤੇ ਕਾਰਨ ਵੀ ਪਰਮਾਤਮਾ ਹੀ ਹੈ। ਕਰਨ ਕਾਰਨ ਪ੍ਰਭ ਏਕ ਹੈ, ਦੂਸਰ ਨਾਹੀ ਕੋਏ, ਨਾਨਕ ਤਿਸ ਬਲਿਹਾਰਣੈ ਜਲ ਥਲ ਮਹੀਅਲ ਸੋਏ। ਪੰਨਾ ਦੋ ਸੌ ਛਿਹੱਤਰ। ਕਰਨ ਮੁੱਖ ਸਬੱਬ ਸਰੀਰ, ਕਾਰਨ ਕਾਰ ਦਾ ਸਾਧਨ, ਕਾਰਨ ਕਰਤੇ ਵਸ ਹੈ। ਵਾਰ ਮਾਝ ਮਹੱਲਾ ਦੂਜਾ। ਵਿਦਵਾਨਾਂ ਨੇ ਦੋ ਪ੍ਰਕਾਰ ਦੇ ਕਾਰਨ ਮੰਨੇ ਹਨ। ਨੰਬਰ ਇੱਕ ਨਮਿਤ, ਜਿਹਾ ਕਿ ਕੱਪੜੇ ਦਾ ਜੁਲਹਾ, ਖੱਡੀ, ਨਲਕੀਆ। ਨੰਬਰ ਦੋ ਉਪਾਦਾਨ, ਜਿਹਾ ਕਿ ਕੱਪੜੇ ਦਾ ਸੂਤ, ਘੜੇ ਦੀ ਮਿੱਟੀ ਆਦਿ। ਕਰਨ ਜੁਲਾਹਾ ਅਤੇ ਘੁਮਿਆਰ ਆਦਿ ਕਰਤੇ। ਜੋ ਸ੍ਰਿਸ਼ਟੀ ਰਚਨਾ ਵਿੱਚ ਠੋਸ ਅਤੇ ਤਰਲ ਮਾਦਾ ਅਥਵਾ ਤੱਤ ਆਦਿ ਸਭ ਕੁਝ ਪ੍ਰਭੂ ਆਪ ਹੀ ਹੈ ਅਤੇ ਕਰਤਾ ਵੀ ਉਹ ਆਪ ਹੀ ਹੈ। ਜਲ ਥਲ ਆਕਾਸ਼ ਆਦਿ ਪ੍ਰਭੂ ਤੋਂ ਬਿਨਾਂ ਕੁਝ ਵੀ ਨਹੀਂ। ਕਰਨ ਕਾਰਨ ਸਭਨਾ ਕਾ ਏਕੋ, ਅਵਰ ਨ ਦੂਜਾ ਕੋਈ। ਪੰਨਾ ਛੇ ਸੌ ਛਿਆਹਠ। ਕਰਨ ਕਾਰਨ ਸਮਰੱਥ ਅਪਾਰਾ, ਅਵਰ ਨਾਹੀ ਰੇ ਕੋਈ। ਪੰਨਾ ਤਿੰਨ ਸੌ ਅੱਸੀ।
ਕਰਨ ਕਾਰਨ ਸਮਰੱਥ ਸੁਆਮੀ, ਜਾਤੇ ਬਿਰਥਾ ਨਾ ਕੋਈ। ਪੰਨਾ ਛੇ ਸੌ ਗਿਆਰਾਂ। ਕਰਨ ਕਾਰਨ ਸਮਰੱਥ ਹੈ, ਕਹੋ ਨਾਨਕ ਵਿਚਾਰ, ਕਾਰਨ ਕਰਤੇ ਵਸ ਹੈ, ਜਿਨ ਕਲ ਰਖੀ ਧਾਰ। ਪੰਨਾ ਇੱਕ ਸੌ ਅਠਤਾਲੀ। ਸਰਗੁਣ ਨਿਰਗੁਣ ਨਿਰੰਕਾਰ, ਸੁਨ ਸਮਾਧੀ ਆਪ, ਆਪਣ ਕੀਆ ਨਾਨਕਾ, ਆਪੇ ਹੀ ਫਿਰ ਜਾਪ। ਅਸ਼ਟਪਦੀ ਇੱਕੀ, ਪੰਨਾ ਦੋ ਸੌ ਨੱਬੇ। ਸ੍ਰਿਸ਼ਟੀ ਕਦੋਂ ਰਚੀ ਗਈ? ਸ੍ਰਿਸ਼ਟੀ ਰਚਨਾ ਬਾਰੇ ਕਈ ਤਰ੍ਹਾਂ ਦੇ ਅਨੁਮਾਨ ਹਿੰਦੂਆਂ ਦੇ ਗ੍ਰੰਥਾਂ ਵਿੱਚ ਲਿਖੇ ਹੋਏ ਹਨ। ਮਨਵੰਤਰਾਂ, ਕਪਲਾ ਆਦਿ ਦੀ ਕਰੋੜਾਂ ਅਰਬਾਂ ਖਰਬਾਂ ਸਾਲਾਂ ਦੀ ਉਮਰ ਲਿਖੀ ਹੈ। ਵਿਗਿਆਨੀ ਵੀ ਜੰਤਰਾਂ ਦੀ ਵਰਤੋਂ ਨਾਲ ਨਵੇਂ ਤੋਂ ਨਵੇਂ ਕਈ ਲੰਬੇ ਚੌੜੇ ਹਿਸਾਬ ਕਿਤਾਬ ਲਿਖਦੇ ਰਹਿੰਦੇ ਹਨ, ਪਰ ਹਨ ਸਾਰੇ ਖਿਆਲੀ ਘੋੜੇ ਹੀ। ਸਤਿਗੁਰਾਂ ਨੇ ਅਜਿਹੇ ਅਨੁਮਾਨਾਂ ਨੂੰ ਜਪ ਸਾਹਿਬ ਵਿੱਚ ਹੀ ਖੰਡਨ ਕੀਤਾ ਹੈ। ਕਵਣ ਸੋ ਵੇਲਾ ਵਖਤ ਕਵਣ, ਕਵਣ ਥਿਤ ਕਵਣ ਵਾਰ, ਕਵਣ ਸਿਰ ਉਤੀ ਮਹਾ ਕਵਣ, ਜਿਤ ਹੋਵਾ ਆਕਾਰ। ਵੇਲ ਨਾ ਪਾਈਆ ਪੰਡਤੀ, ਜੇ ਹੋਵੈ ਲੇਖ ਪੁਰਾਣ, ਵਖਤ ਨਾ ਪਾਇਓ ਕਾਦੀਆਂ, ਜੇ ਲਿਖਣ ਲੇਖ ਕੁਰਾਨ। ਥਿਤ ਵਾਰ ਨਾ ਜੋਗੀ ਜਾਣੈ, ਰੁੱਤ ਮਹਾ ਨਾ ਕੋਈ, ਜਾ ਕਰਤਾ ਸਿਰਠੀ ਕੋ ਸਾਜੇ, ਆਪੇ ਜਾਣੈ ਸੋਈ। ਪੰਨਾ ਸੰਤਾਲੀ। ਭਾਵ ਕਿਸੇ ਨੂੰ ਕੁਝ ਨਹੀਂ ਪਤਾ ਕਿ ਉਹ ਕਿਹੜਾ ਵੇਲਾ, ਵਕਤ, ਥਿੱਤ, ਵਾਰ, ਰੁੱਤ ਅਥਵਾ ਕਿਹੜਾ ਮਹੀਨਾ ਸੀ ਜਦੋਂ ਦਿਸਦਾ ਸੰਸਾਰ ਆਕਾਰ ਬਣਿਆ। ਉਸ ਸਮੇਂ ਦਾ ਪਤਾ ਪੰਡਤਾਂ, ਕਾਜ਼ੀਆਂ ਜਾਂ ਜੋਗੀਆਂ ਆਦਿ ਕਿਸੇ ਨੂੰ ਵੀ ਨਹੀਂ ਹੈ। ਸ੍ਰਿਸ਼ਟੀ ਸਿਰਜਣਾ ਦੇ ਇਸ ਭੇਦ ਨੂੰ ਸਿਵਾਏ ਸਿਰਜਣਹਾਰ ਪ੍ਰਭੂ ਦੇ ਹੋਰ ਕੋਈ ਨਹੀਂ ਜਾਣਦਾ। ਆਪੀ ਨੇ ਆਪ ਸਾਜਿਓ, ਆਪੀ ਨੇ ਰਚਿਓ ਨਾਉ, ਦੁਈ ਕੁਦਰਤ ਸਾਜੀਐ, ਕਰ ਆਸਣ ਡਿਠੋ ਚਾਓ। ਦਾਤਾ ਕਰਤਾ ਆਪ ਤੂੰ, ਤੁਸ ਦੇਵੇਂ ਕਰੈ ਪਸਾਓ, ਤੂੰ ਜਾਣੋਈ ਸਭ ਸੈ, ਦੇ ਲੈਸੈ ਜਿੰਦ ਕਵਾਓ, ਕਰ ਆਸਣ ਡਿਠੋ ਚਾਓ। ਪੰਨਾ ਚਾਰ ਸੌ ਤਰੇਹਠ। ਅਰਥ, ਅਕਾਲ ਪੁਰਖ ਨੇ ਆਪ ਹੀ ਆਪਣੇ ਆਪ ਨੂੰ ਸਾਜਿਆ ਅਤੇ ਆਪ ਹੀ ਆਪਣਾ ਨਾਮਣਾ ਬਣਾਇਆ। ਦੂਜੀ ਫਿਰ ਉਸਨੇ ਕੁਦਰਤ ਰਚੀ ਅਤੇ ਉਸ ਵਿੱਚ ਆਸਣ ਜਮਾ ਕੇ ਜਗਤ ਦਾ ਆਪ ਤਮਾਸ਼ਾ ਦੇਖਣ ਲੱਗ ਪਿਆ। ਹੇ ਪ੍ਰਭੂ, ਤੂੰ ਆਪ ਹੀ ਜੀਵਾਂ ਨੂੰ ਦਾਤਾਂ ਦੇਣ ਵਾਲਾ ਹੈ, ਆਪ ਹੀ ਇਹਨਾਂ ਨੂੰ ਸਾਜਣ ਵਾਲਾ ਹੈ। ਤੂੰ ਆਪ ਹੀ ਜੀਵਾਂ ਤੇ ਤਰੁੱਠ ਕੇ ਇਹਨਾਂ ਨੂੰ ਬਖਸ਼ਿਸ਼ਾਂ ਕਰਦਾ ਹੈ। ਤੂੰ ਕੁਦਰਤ ਵਿੱਚ ਆਸਣ ਜਮਾ ਕੇ ਤਮਾਸ਼ਾ ਵੇਖ ਰਿਹਾ ਹੈ। ਗੁਰਬਾਣੀ ਵਿੱਚ ਹੋਰ ਵੀ ਬੇਅੰਤ ਸ਼ਬਦ ਹਨ ਜਿਨ੍ਹਾਂ ਦੁਆਰਾ ਗੁਰਦੇਵ ਜੀ ਨੇ ਬਾਰ-ਬਾਰ ਸਾਨੂੰ ਇਹ ਸਮਝਾਇਆ ਹੈ ਕਿ ਪਰਮਾਤਮਾ ਤੋਂ ਬਿਨਾਂ ਹੋਰ ਅਜਿਹੀ ਸ਼ਕਤੀ ਕੋਈ ਨਹੀਂ ਜੋ ਸ੍ਰਿਸ਼ਟੀ ਰਚਨਾ ਦੇ ਕੰਮ ਵਿੱਚ ਉਸ ਦੀ ਭਾਈਵਾਲ ਹੋਵੇ, ਅਤੇ ਪ੍ਰਭੂ ਤੋਂ ਬਿਨਾਂ ਦੂਜੀ ਕੋਈ ਵੀ ਹਸਤੀ ਜਾਂ ਸ਼ਕਤੀ ਅਜਿਹੀ ਨਹੀਂ ਹੈ ਜੋ ਆਪਣੇ ਆਪ ਤੋਂ ਪੈਦਾ ਹੋਈ ਹੋਵੇ ਜਾਂ ਹੋ ਸਕਦੀ ਹੋਵੇ। ਹੁਕਮ, ਇਹ ਸ੍ਰਿਸ਼ਟੀ ਪ੍ਰਮਾਤਮਾ ਦੇ ਹੁਕਮ ਨਾਲ ਰਚੀ ਗਈ ਹੈ। ਹੁਕਮ ਦਾ ਅਰਥ ਬਚਨ, ਨਿਯਮ, ਕਰਨਹਾਰ ਦੀ ਮਰਜ਼ੀ, ਉਸ ਦਾ ਭਾਣਾ ਅਥਵਾ ਫੁਰਨਾ ਵੀ ਹੈ। ਜਪ ਸਾਹਿਬ ਵਿੱਚ ਗੁਰਦੇਵ ਜੀ ਦਾ ਫਰਮਾਨ ਹੈ, ਕੀਤਾ ਪਸਾਓ ਏਕੋ ਕਵਾਓ, ਤਿਸ ਤੇ ਹੋਏ ਲੱਖ ਦਰਿਆਓ।
ਪੌੜੀ ਨੰਬਰ ਸੋਲਾਂ। ਭਾਵ ਅਕਾਲ ਪੁਰਖ ਨੇ ਸਾਰਾ ਪਸਾਰਾ ਆਪਣੇ ਹੁਕਮ ਕਵਾਉ ਨਾਲ ਕੀਤਾ ਹੈ। ਉਸ ਦੇ ਹੁਕਮ ਅਨੁਸਾਰ ਹੀ ਜ਼ਿੰਦਗੀ ਦੇ ਲੱਖਾਂ ਦਰਿਆ ਬਣ ਗਏ ਹਨ। ਐਵੇਂ ਹੀ ਸ੍ਰਿਸ਼ਟੀ ਸਿਰਜਣਾ ਸਿਰਜਣਹਾਰ ਦੇ ਕਲਾਵੇ ਤੋਂ ਭਾਵ ਹੁਕਮ ਤੋਂ ਹੋਣ ਬਾਰੇ ਸਤਿਗੁਰਾਂ ਦਾ ਇਹ ਫਰਮਾਨ, ਹੁਕਮੀ ਹੋਵਣ ਆਕਾਰ ਹੁਕਮ ਨਾ ਕਹਿਆ ਜਾਈ, ਹੁਕਮੀ ਹੋਵਣ ਜੀ ਹੁਕਮ ਮਿਲੈ ਵਡਿਆਈ। ਜਪਜੀ ਸਾਹਿਬ ਪੌੜੀ ਨੰਬਰ ਦੋ। ਪਰਮਾਤਮਾ ਦੀ ਇੱਛਾ ਤੋਂ ਇਹ ਸਾਰਾ ਆਕਾਰ ਭਾਵ ਸ੍ਰਿਸ਼ਟੀ ਅਤੇ ਜੀਵ ਰਚੇ ਜਾਂਦੇ ਹਨ। ਉਸ ਦੀ ਮਿਹਰ ਨਾਲ ਵਡਿਆਈ ਮਿਲਦੀ ਹੈ। ਇਹ ਸੰਸਾਰ ਪਸਾਰਾ ਹੁਕਮ ਦੀ ਖੇਡ ਹੈ। ਪ੍ਰਭੂ ਆਪ ਹੀ ਵਕਤਾ ਹੈ, ਸਰੋਤਾ ਵੀ ਆਪ ਹੈ, ਕਰਤਾ ਆਪ ਅਤੇ ਕੀਆ ਵੀ ਆਪ ਹੈ। ਆਪ ਕਥੇ ਆਪ ਸੁਣਨੇ ਹਾਰ, ਆਪੇ ਏਕ ਆਪ ਵਿਸਥਾਰ। ਜਾਂ ਤਿਸ ਭਾਵੇ ਤਾਂ ਸ੍ਰਿਸ਼ਟ ਉਪਾਏ, ਆਪਣੇ ਭਾਣੇ ਲਏ ਸਮਾਏ। ਤੁਮ ਤੇ ਭਿੰਨ ਨਹੀਂ ਕਛ ਹੋਏ, ਆਪਣ ਸੂਤ ਸਭ ਜਗਤ ਪਰੋਏ। ਪੰਨਾ ਦੋ ਸੌ ਬਾਨਵੇਂ। ਜਗਤ ਪਸਾਰੇ ਵਿੱਚ ਪਰਮਾਤਮਾ ਨੇ ਕਿਸੇ ਦੂਜੇ ਦੀ ਨਾ ਸਹਾਇਤਾ ਲਈ ਹੈ ਅਤੇ ਨਾ ਕੋਈ ਕਿਸੇ ਦਾ ਸਲਾਹ ਮਸ਼ਵਰਾ ਲਿਆ ਹੈ। ਉਹ ਆਪ ਹੀ ਆਪ ਸਭ ਕੁਝ ਹੈ। ਜਦੋਂ ਆਪੇ ਥਾਟ ਕੀਆ ਬਹਿ ਕਰਤੈ, ਤਦੋਂ ਪੁੱਛ ਨ ਸੇਵਕ ਬੀਆ। ਤਦੋਂ ਕਿਆ ਕੋ ਲੇਵੈ ਕਿਆ ਕੋ ਦੇਵੈ, ਜਾਂ ਅਵਰ ਨ ਦੂਜਾ ਕੀਆ। ਫਿਰ ਆਪੇ ਜਗਤ ਉਪਾਇਆ ਕਰਤੈ, ਦਾਨ ਸਭਨਾ ਕੋ ਦੀਆ। ਆਪੇ ਸੇਵ ਬਣਾਈਅਨ, ਗੁਰਮੁਖ ਆਪੇ ਅੰਮ੍ਰਿਤ ਪੀਆ। ਆਪ ਨਿਰੰਕਾਰ ਆਕਾਰ ਹੈ, ਆਪੇ ਆਪੇ ਕਰੇ ਸੋ ਥੀਆ। ਪੰਨਾ ਪੰਜ ਸੌ ਇਕਵੰਜਾ। ਹੇ ਪ੍ਰਭੂ, ਸਭ ਤੇਰਾ ਹੀ ਪਸਾਰਾ ਹੈ। ਤੂੰ ਰੁੱਖ ਹੈ ਅਤੇ ਸ੍ਰਿਸ਼ਟੀ ਤੇਰੀਆਂ ਡਾਲੀਆਂ ਹਨ। ਗੁਪਤ ਪ੍ਰਗਟ ਸਭ ਤੂੰ ਹੀ ਤੂੰ ਹੈ। ਤੂੰ ਪੇੜ ਸਾਖ ਤੇਰੀ ਫੂਲੀ, ਤੂੰ ਸੂਖਮ ਹੋਵਾ ਅਸਥੂਲੀ। ਤੂੰ ਜਲ ਨਿਧ ਤੂੰ ਫੇਨ ਬੁੱਧ ਬੁਧਾ, ਤੁਧ ਬਿਨ ਅਵਰ ਨ ਭਾਲੀਐ ਜੀਉ। ਤੂੰ ਸੂਤ ਮਣੀਐ ਵੀ ਤੂੰ ਹੈ, ਤੂੰ ਗੰਠੀ ਮੇਰ ਸਿਰ ਤੂੰ ਹੈ। ਆਦ ਮੱਧ ਅੰਤ ਪ੍ਰਭ ਸੋਈ, ਅਵਰ ਨ ਕੋਈ ਦਖਾਲੀਐ ਜੀਉ। ਤੂੰ ਨਿਰਗੁਣ ਸਰਗੁਣ ਸੁਖ ਦਾਤਾ, ਤੂੰ ਨਿਰਬਾਣ ਰਸੀਆ ਰੰਗ ਰਾਤਾ। ਆਪਣੇ ਕਰਤਬ ਆਪੇ ਜਾਣੇ, ਆਪੇ ਤੁਧ ਸੰਭਾਲੀਏ ਜੀਉ। ਤੂੰ ਠਾਕੁਰ ਸੇਵਕ ਫੁਨ ਆਪੇ, ਤੂੰ ਗੁਪਤ ਪ੍ਰਗਟ ਪ੍ਰਭ ਆਪੇ। ਨਾਨਕ ਦਾਸ ਸਦਾ ਗੁਣ ਗਾਵੈ, ਇੱਕ ਭੋਰੀ ਨਦਰ ਨਿਹਾਲੀਏ ਜੀਉ। ਪੰਨਾ ਇੱਕ ਸੌ ਦੋ। ਅਰਥ, ਹੇ ਪ੍ਰਭੂ, ਤੂੰ ਮਾਨੋ ਇੱਕ ਰੁੱਖ ਹੈ। ਇਹ ਸੰਸਾਰ ਤੈਂ ਰੁੱਖ ਤੋਂ ਫੁੱਟੀਆਂ ਹੋਈਆਂ ਤੇਰੀਆਂ ਟਾਹਣੀਆਂ ਹਨ। ਹੇ ਪ੍ਰਭੂ, ਤੂੰ ਅਦ੍ਰਿਸ਼ਟ ਹੈ। ਆਪਣੇ ਅਦ੍ਰਿਸ਼ਟ ਰੂਪ ਤੋਂ ਤੂੰ ਆਪ ਹੀ ਦਿਸਦਾ ਜਗਤ ਬਣਿਆ ਹੈ। ਤੂੰ ਮਾਨੋ ਇੱਕ ਸਮੁੰਦਰ ਹੈ। ਇਹ ਸਾਰਾ ਜਗਤ ਪਸਾਰਾ ਮਾਨੋ ਝੱਗ ਤੇ ਬੁਲਬੁਲਾ ਵੀ ਤੂੰ ਆਪ ਹੀ ਹੈ। ਤੇਥੋਂ ਬਿਨਾਂ ਹੋਰ ਕੁਝ ਵੀ ਨਹੀਂ ਦਿਸਦਾ। ਇਹ ਸਾਰਾ ਜਗਤ ਪਸਾਰਾ ਤੇਥੋਂ ਬਣਿਆ, ਤੇਰਾ ਹੀ ਸਰੂਪ ਮਾਨੋ ਇੱਕ ਮਾਲਾ ਹੈ। ਉਸ ਮਾਲਾ ਦਾ ਧਾਗਾ ਤੂੰ ਆਪ ਹੀ ਹੈ। ਮਣਕੇ ਵੀ ਤੂੰ ਹੀ ਹੈ, ਮਣਕਿਆਂ ਉੱਤੇ ਗੰਢ ਵੀ ਤੂੰ ਹੈ। ਸਭ ਮਣਕਿਆਂ ਦੇ ਸਿਰ ਉੱਤੇ ਮੇਰੂ ਮਣਕਾ ਵੀ ਤੂੰ ਹੈ।
ਜਗਤ ਰਚਨਾ ਦੇ ਸ਼ੁਰੂ ਵਿੱਚ, ਮੱਧ ਵਿੱਚ ਤੇ ਅੰਤ ਵਿੱਚ ਪ੍ਰਭੂ ਆਪ ਹੀ ਹੈ, ਉਸ ਤੋਂ ਬਿਨਾਂ ਹੋਰ ਕੋਈ ਨਹੀਂ ਦਿਸਦਾ। ਹੇ ਪ੍ਰਭੂ, ਤੂੰ ਆਪਣੀ ਰਚੀ ਮਾਇਆ ਦੇ ਤਿੰਨ ਗੁਣਾਂ ਤੋਂ ਪਰੇ, ਤਿੰਨਾਂ ਗੁਣਾਂ ਤੋਂ ਬਣਿਆ ਜਗਤ ਸਾਰਾ ਵੀ ਤੂੰ ਆਪ ਹੀ ਹੈ। ਸਭ ਜੀਵਾਂ ਨੂੰ ਸੁੱਖ ਦੇਣ ਵਾਲਾ ਵੀ ਤੂੰ ਹੀ ਹੈ। ਤੂੰ ਵਾਸਨਾ ਰਹਿਤ ਹੈ, ਸਭ ਜੀਵਾਂ ਵਿੱਚ ਵਿਆਪਕ ਹੋ ਕੇ ਰਸਾਂ ਦੇ ਭੋਗਣ ਵਾਲਾ ਵੀ ਹੈ ਤੇ ਰਸਾਂ ਦੇ ਪਿਆਰ ਵਿੱਚ ਮਸਤ ਵੀ ਤੂੰ ਹੈ। ਹੇ ਪ੍ਰਭੂ, ਇਹ ਆਪਣੇ ਖੇਡ ਤਮਾਸ਼ੇ ਨੂੰ ਤੂੰ ਆਪ ਹੀ ਜਾਣਦਾ ਹੈ, ਤੂੰ ਆਪ ਹੀ ਸਾਰੀ ਸੰਭਾਲ ਵੀ ਕਰ ਰਿਹਾ। ਹੇ ਪ੍ਰਭੂ, ਮਾਲਕ ਵੀ ਤੂੰ ਹੈ ਤੇ ਸੇਵਕ ਵੀ ਤੂੰ ਆਪ ਹੀ ਹੈ। ਹੇ ਪ੍ਰਭੂ, ਸਾਰੇ ਸੰਸਾਰ ਵਿੱਚ ਲੁਕਿਆ ਹੋਇਆ ਵੀ ਹੈ ਤੇ ਸੰਸਾਰ ਰੂਪ ਹੋ ਕੇ ਤੂੰ ਪ੍ਰਤੱਖ ਵੀ ਦਿਸ ਰਿਹਾ ਹੈ। ਪੰਚਮ ਗੁਰੂ ਨਾਨਕ ਜੀ ਦਾ ਫਰਮਾਨ, ਦਾਸ ਸਦਾ ਤੇਰੇ ਗੁਣ ਗਾਉਂਦਾ ਹੈ, ਰਤਾ ਕੋ ਸਮਾਂ ਹੀ ਇਸ ਦਾਸ ਵੱਲ ਮਿਹਰ ਦੀ ਨਿਗਾਹ ਨਾਲ ਵੇਖ। ਸ੍ਰਿਸ਼ਟੀ ਸਿਰਜਣਾ ਦੇ ਵਿਗਿਆਨਕ ਨਿਯਮ ਦਾ ਪੱਖ, ਸਾਚੇ ਤੇ ਪਵਨਾ ਭਇਆ, ਪਵਨੇ ਤੇ ਜਲ ਹੋਏ, ਜਲ ਤੇ ਤ੍ਰਿਭੁਵਨ ਸਾਜਿਆ, ਘਟ ਘਟ ਜੋਤ ਸਮੋਏ। ਪੰਨਾ ਨੰਬਰ ਉੱਨੀ। ਅਰਥ, ਪਰਮਾਤਮਾ ਤੋਂ ਸੂਖਮ ਤੱਤ ਪਵਨ ਭਾਵ ਗੈਸ ਆਦਿ ਬਣਿਆ, ਹਵਾ ਗੈਸਾਂ ਦੇ ਮੇਲ ਤੋਂ ਪਾਣੀ ਹੋਂਦ ਵਿੱਚ ਆਇਆ, ਜਲ ਵਿੱਚ ਜੀਵ ਜੰਤ ਪੈਦਾ ਹੋਏ ਤੇ ਇਸ ਤੋਂ ਸਾਰਾ ਜਗਤ ਰਚਿਆ ਗਿਆ ਤੇ ਇਸ ਰਚੇ ਸੰਸਾਰ ਦੇ ਹਰੇਕ ਘਟ ਵਿੱਚ ਪਰਮਾਤਮਾ ਦੀ ਜੋਤ ਸਮਾਈ ਹੋਈ ਹੈ। ਜਲ ਤੋਂ ਜੀਵਾਂ ਦੀ ਉਤਪਤੀ ਹੋਣ ਬਾਰੇ ਸਤਿਗੁਰਾਂ ਦਾ ਇੱਕ ਹੋਰ ਫਰਮਾਨ ਇਸ ਪ੍ਰਕਾਰ ਹੈ, ਪਵਨ ਵਿਚੋਲਾ ਕਰਤ ਅਕੇਲਾ, ਜਲ ਤੇ ਓਪਤ ਹੋਵਾ। ਪੰਨਾ ਅੱਠ ਸੌ ਚੁਰਾਸੀ। ਭਾਵ ਸਰੀਰ ਪਾਣੀ ਤੋਂ ਪੈਦਾ ਹੋਇਆ ਹੈ, ਉਸ ਦਾ ਅਤੇ ਜਿੰਦ ਦਾ ਮਿਲਾਪ ਕਰਾਈ ਰੱਖਣ ਵਾਲਾ ਜੀਵ ਦੇ ਅੰਦਰ ਚੱਲ ਰਿਹਾ ਹਰੇਕ ਸੁਵਾਸ ਹੈ। ਪੰਚ ਤਤ ਕਰ ਤੁਧ ਸ੍ਰਿਸ਼ਟ ਸਭ ਸਾਜੀ, ਕੋਈ ਛੇਵਾਂ ਕਰਿਓ ਜੇ ਕਿਛ ਕੀਤਾ ਹੋਵੇ। ਇਕਨਾ ਸਤਿਗੁਰ ਮੇਲ ਤੂੰ ਬੁਝਾਵੇਂ, ਇੱਕ ਮਨਮੁਖ ਕਰੇ ਸੇ ਰੋਵੈ। ਪੰਨਾ ਸੱਤ ਸੌ ਛੱਤੀ। ਅਰਥ, ਹੇ ਪ੍ਰਭੂ, ਤੂੰ ਪੰਜ ਤੱਤ ਬਣਾ ਕੇ ਸਾਰੀ ਦੁਨੀਆ ਪੈਦਾ ਕੀਤੀ ਹੈ। ਜੇ ਤੇਥੋਂ ਬਾਹਰਾ ਜੀਵ ਪਾਸੋਂ ਕੁਝ ਹੋ ਸਕਦਾ ਹੋਵੇ ਤਾਂ ਉਹ ਬੇਸ਼ੱਕ ਛੇਵਾਂ ਤੱਤ ਬਣਾ ਕੇ ਵਿਖਾ ਦੇਵੇ। ਹੇ ਪ੍ਰਭੂ, ਕਈ ਜੀਵਾਂ ਨੂੰ ਤੂੰ ਗੁਰੂ ਮਿਲਾ ਕੇ ਆਤਮਿਕ ਜੀਵਨ ਦੀ ਸੂਝ ਬਖਸ਼ਦਾ ਹੈ। ਕਈ ਜੀਵਾਂ ਨੂੰ ਤੂੰ ਆਪਣੇ ਹੀ ਮਨ ਦੇ ਪਿੱਛੇ ਤੁਰਨ ਵਾਲਾ ਬਣਾ ਦਿੰਦਾ ਹੈ। ਫਿਰ ਉਹ ਆਪਣੇ ਮਨ ਦੇ ਪਿੱਛੇ ਤੁਰਨ ਵਾਲਾ ਮਨੁੱਖ ਦੁਖੀ ਹੁੰਦਾ ਰਹਿੰਦਾ ਹੈ। ਇਹ ਪੰਜ ਤੱਤ ਕੀ ਹਨ? ਅਪ, ਤੇਜ, ਵਾਏ, ਪ੍ਰਿਥਮੀ, ਆਕਾਸ਼ਾ, ਤਿਨ ਮੈਂ ਪੰਚ ਤੱਤ ਘਰ ਵਾਸਾ। ਪੰਨਾ ਇੱਕ ਹਜ਼ਾਰ ਉਨਤਾਲੀ। ਅਰਥ, ਪਾਣੀ, ਅੱਗ, ਹਵਾ, ਧਰਤੀ ਤੇ ਆਕਾਸ਼, ਇਹਨਾਂ ਪੰਜਾਂ ਦੇ ਮੇਲ ਦੀ ਰਾਹੀਂ ਪਰਮਾਤਮਾ ਨੇ ਪੰਜ ਤੱਤੀ ਘਰ ਬਣਾ ਦਿੱਤਾ ਹੈ। ਉਸ ਘਰ ਵਿੱਚ ਜੀਵਾਤਮਾ ਦਾ ਨਿਵਾਸ ਕਰ ਦਿੱਤਾ ਹੈ। ਹਰਿ ਆਪੇ ਪੰਚ ਤੱਤ ਵਿਸਥਾਰਾ, ਵਿੱਚ ਧਾਤੂ ਪੰਚ ਆਪ ਪਾਵੈ।
ਜਨ ਨਾਨਕ ਸਤਿਗੁਰ ਮੇਲੇ ਆਪੇ, ਹਰ ਆਪੇ ਝਗਰ ਚੁਕਾਵੈ। ਪੰਨਾ ਸੱਤ ਸੌ ਵੀਹ। ਅਰਥ, ਪਰਮਾਤਮਾ ਨੇ ਆਪ ਹੀ ਆਪਣੇ ਆਪ ਤੋਂ ਪੰਜ ਤੱਤਾਂ ਦਾ ਜਗਤ ਖਿਲਾਰਾ ਖਿਲਾਰਿਆ ਹੋਇਆ ਹੈ। ਆਪ ਹੀ ਇਹਨਾਂ ਤੱਤਾਂ ਵਿੱਚ ਪੰਜ ਵਿਸ਼ੇ ਭਾਵ ਕਾਮਾਦਿਕ ਪੰਜ ਵਿਕਾਰ ਭਰੇ ਹੋਏ ਹਨ। ਗੁਰੂ ਸਾਹਿਬ ਜੀ ਫਰਮਾਨ ਕਰਦੇ ਹਨ, ਪਰਮਾਤਮਾ ਆਪ ਹੀ ਆਪਣੇ ਸੇਵਕਾਂ ਨੂੰ ਆਪਣੇ ਨਾਲ ਮਿਲਾਉਂਦਾ ਹੈ ਅਤੇ ਆਪ ਹੀ ਉਸ ਕਰਮਾਂ ਦੇ ਅੰਦਰੋਂ ਹਰੇਕ ਕਿਸਮ ਦੀ ਖਿੱਚੋਤਾਣ ਮੁਕਾਉਂਦਾ ਹੈ। ਪਾਂਚੇ ਪੰਚ ਤਤ ਵਿਸਥਾਰ, ਕਨਕ ਕਾਮਣੀ ਜੁਗ ਵਿਵਹਾਰ, ਪ੍ਰੇਮ ਸੁਧਾ ਰਸ ਪੀਵੇ ਕੋਏ, ਜਰਾ ਮਰਨ ਦੁਖ ਫੇਰ ਨ ਹੋਏ। ਪੰਨਾ ਤਿੰਨ ਸੌ ਤਰਤਾਲੀ। ਕਿਤਾਬ Bipran Ki Reet Ton Sach Da Marg ਭਾਗ ਸੱਤਵਾਂ, ਕਾਂਡ ਪਹਿਲੇ ਦਾ ਤੀਜਾ ਭਾਗ। ਲੇਖਕ ਸਰਦਾਰ gurbaksh singh kala afghana, ਅਵਾਜ਼ Gurjant Singh rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।